ਹਾਦਸਾ ਹੋਇਆ ਜੀ 3 ਨੰਬਰ ਸਬ ਡਿਵੀਜ਼ਨ 'ਚ, ਕੀ ਕਹਿਣਾ ਚਾਹੋਗੇ ਜੀ? ਕੋਈ ਬਿਲਡਿੰਗ ਬਾਰੇ ਕੋਈ ਲਿਖਿਆ ਗਿਆ ਉੱਚ ਅਧਿਕਾਰੀਆਂ ਨੂੰ?
ਬਿਲਕੁਲ ਲਿਖਿਆ ਗਿਆ ਜੀ। ਪਹਿਲਾਂ ਤਾਂ ਤੁਹਾਡਾ ਸਵਾਗਤ ਹੈ, ਤੁਸੀਂ ਆਏ, ਤੁਹਾਡੇ ਦਰਸ਼ਕਾਂ ਦਾ ਸਵਾਗਤ ਹੈ। ਉਹ ਅਸਲ 'ਚ ਕੱਲ੍ਹ ਪਰਸੋਂ ਜਿਹੜਾ ਰੂਟੀਨ 'ਚ ਝੱਖੜ ਆ ਰਿਹਾ, ਉਸ ਕਰਕੇ ਇਹ ਬਿਲਡਿੰਗ ਮਤਲਬ ਹੋਇਆ। ਪਹਿਲਾਂ ਵੀ ਕਾਫੀ ਬਰਸਾਤਾਂ 'ਚ ਪਾਣੀ ਗਿਆ, ਲੋ ਲਾਈਂਗ ਏਰੀਆ ਹੋਣ ਕਰਕੇ। ਸਿਵਲ ਡਿਪਾਰਟਮੈਂਟ ਸਾਡਾ, ਉਹਨੂੰ ਲਿਖਿਆ ਗਿਆ ਹੈ। ਹੁਣ ਅੱਜ ਮੈਂ ਆਪ ਐਸਈ ਸਾਹਿਬ ਤੇ ਉਹਨਾਂ ਦੇ ਐਕਸੀਅਨ ਸਾਹਿਬ ਦੇ ਨਾਲ ਸਾਰਾ ਮੈਟਰ ਡਿਸਕਸ ਕੀਤਾ ਹੈ ਤੇ ਜਲਦੀ ਇਹਦਾ ਰਿਪੇਅਰ ਜਿਹੜਾ ਵੀ ਹੱਲ ਉਹ ਕਰਾਂਗੇ।
ਸਰ, ਮੰਨਦੇ ਹੋ ਕਰਮਚਾਰੀਆਂ ਵਾਸਤੇ ਇਹ ਅਨਸੇਫ ਹੈ ਬਿਲਡਿੰਗ? ਕੋਈ ਜਲਦ ਤੋਂ ਜਲਦ ਤੁਸੀਂ ਵੀ ਡਿਮਾਂਡ ਕਰ ਰਹੇ ਹੋ ਕੋਈ?
ਦੇਖੋ, ਅਸੀਂ ਤਾਂ ਡਿਮਾਂਡ ਕਰਦੇ ਹੀ ਹਾਂ, ਜਿਵੇਂ ਅੱਜ ਡਿੱਗੀ ਹੈ ਉਸ ਤਰ੍ਹਾਂ ਇਸ ਚੀਜ਼ ਦਾ ਦੇਖੋ ਸਿਵਲ ਵਾਲੇ ਵੱਧ ਇਹਨੂੰ ਦੱਸ ਸਕਦੇ ਆ, ਉਹ ਆਉਣਗੇ ਵੈਸੇ ਤਾਂ, ਹੋ ਸਕਦਾ ਅੱਜ ਹੀ ਆਉਣ।
ਠੀਕ ਹੈ, ਠੀਕ ਹੈ। ਕਿਸ ਤਰ੍ਹਾਂ ਦਾ ਹਾਦਸਾ ਹੋਇਆ ਜੀ?
ਮੇਰਾ ਨਾਮ ਅਮਿਤ ਹੈ, ਮੈਂ ਐਜ ਮਾਲ ਲੇਖਾਕਾਰ ਬਿਜਲੀ ਬੋਰਡ 'ਚ ਕੰਮ ਕਰ ਰਿਹਾ। ਠੀਕ ਹੈ ਜੀ, ਆਹ 3 ਨੰਬਰ ਉਪਮੰਡਲ ਹੈ ਤੇ ਇਹਦੇ ਵਿੱਚ ਤੁਸੀਂ ਵੇਖੋਗੇ ਨਾ, ਸਾਰੀ ਦੀ ਸਾਰੀ ਜਿਹੜੀ ਕੰਧਾਂ ਹੈ ਉਹ ਪਾਟੀਆਂ ਪਈਆਂ। ਇਸ 'ਚ ਹੋਇਆ ਕਿ ਸਵੇਰੇ ਜਦੋਂ ਮੈਂ, ਜਿਹੜਾ ਸਾਡਾ ਰਿਕਾਰਡ ਹੈ, ਕਿਉਂਕਿ ਰਿਕਾਰਡ ਹਰ ਸਾਲ ਇਸ ਦਫ਼ਤਰ 'ਚ ਇੰਨਾ ਹੁੰਦਾ ਹੈ ਵੀ ਹਰ ਸਾਲ ਇੰਨਾ ਰਿਕਾਰਡ ਵੱਧਦਾ ਵੀ ਦੋ ਤੋਂ ਤਿੰਨ ਰੈਕ ਪੂਰੇ ਭਰੇ ਜਾਣ। ਤੇ ਜਿਹੜਾ ਸਾਨੂੰ ਰਿਕਾਰਡ ਹੈ ਉਹ ਸੇਫਟੀ ਲਈ ਉੱਤੇ ਰੱਖਣਾ ਪੈਂਦਾ ਵੀ ਖਪਤਕਾਰ ਨੂੰ ਕੱਲ੍ਹ ਨੂੰ ਆ ਕੇ ਕੋਈ ਜ਼ਰੂਰਤ ਪੈਂਦੀ ਹੈ ਤਾਂ ਰਿਕਾਰਡ ਅਸੀਂ ਅਵੇਲੇਬਲ ਕਰਾ ਸਕੀਏ ਤੇ ਉਹਦਾ ਜਿਹੜੀ ਕੰਮ ਹੈ ਉਹ ਕਰ ਸਕੀਏ।
ਜੀ।
ਤੇ ਰਿਕਾਰਡ ਇਸ ਤਰ੍ਹਾਂ ਸਾਰਾ ਬਾਹਰ ਵੀ ਤੁਸੀਂ ਵੇਖੋਗੇ ਉੱਤੇ ਰੱਖਿਆ ਹੋਇਆ ਸਾਡਾ, ਵੀ ਥੱਲੇ ਇਸ ਦਫ਼ਤਰ 'ਚ ਹੁੰਦਾ ਕਿ ਜਦੋਂ ਮੀਂਹ ਆਉਂਦਾ ਜ਼ਿਆਦਾ, ਕੁਝ ਅਸੀਂ ਹੁਣ ਸੋਲੂਸ਼ਨ ਕੀਤਾ ਹੈ, ਇਸ 'ਤੇ ਲਗਭਗ 1.5-1.5, 2-2 ਫੁੱਟ ਪਾਣੀ ਭਰ ਜਾਂਦਾ ਹੈ।
ਠੀਕ।
ਇਸ ਦਫ਼ਤਰ 'ਚ। ਉਹਦੇ ਕਾਰਨ ਸਾਰੀ ਨੀਵੀਆਂ ਖਰਾਬ ਹੋਈਆਂ ਤੇ ਕੰਧਾਂ 'ਚ, ਛੱਤਾਂ 'ਚ ਸਾਰਿਆਂ 'ਚ ਤਰੇੜ ਆਈ ਹੋਈ ਹੈ। ਇਹ ਜਿਹੜੀ ਕੰਧਾਂ ਹੈ, ਮਿੱਟੀ 'ਚ ਚਿਣਾਈ ਹੈ।
ਠੀਕ।
ਹੁਣ ਇਹ ਜਿਹੜੀ ਰੈਕ ਹੈ, ਇਹਦੇ ਵਿੱਚ ਲੱਗੀ ਹੋਈ ਸੀ, ਜਦੋਂ ਕੰਧ ਗਿੱਲੀ ਹੁੰਦੀ ਹੈ ਸਲਾਬ ਨਾਲ, ਜਦੋਂ ਬਾਰਿਸ਼ ਆਉਂਦੀ ਹੈ ਤਾਂ ਉਹ ਥਾਂ ਛੱਡ ਰਹੀ ਸੀ ਹੌਲੀ ਹੌਲੀ। ਸਾਰੀ ਰੈਕਾਂ ਜਿਹੜੀ ਉਤਲੀ ਹੈ, ਜਿਹੜੀ ਸਾਰੀ ਥਾਂ ਛੱਡ ਰਹੀ ਹੈ। ਉਹ ਜਿਹਨੇ ਥਾਂ ਅਸੀਂ ਕੱਲ੍ਹ ਹੀ ਵੇਖਿਆ ਸੀ, ਥੋੜ੍ਹੀ ਥਾਂ ਛੱਡੀ ਹੋਈ ਹੈ। ਤੇ ਅਸੀਂ ਕੱਲ੍ਹ ਜਦੋਂ 1 ਨੰਬਰ ਦਫ਼ਤਰ 'ਚ ਇਹ ਹਾਦਸਾ ਵਾਪਰਿਆ, ਉਸ ਤੋਂ ਬਾਅਦ ਅਸੀਂ ਉਦੋਂ ਵੀ ਐਕਸੀਅਨ ਸਾਹਿਬਾਂ ਦੇ ਧਿਆਨ 'ਚ ਲਿਆਇਆ ਸੀ ਮੈਂ ਕਿ 3 ਨੰਬਰ 'ਚ ਇੱਦਾਂ ਦੀ ਚੀਜ਼ ਹੋ ਰਹੀ ਹੈ, ਜੇ ਇੱਕ ਦੋ ਵਾਰ ਬਾਰਿਸ਼ ਹੋਰ ਆਈ ਤਾਂ ਹੋ ਸਕਦਾ ਬੰਦਿਆਂ ਦੇ ਕੰਮ ਕਰਦਿਆਂ ਦੇ ਉੱਤੇ ਡਿੱਗ ਪਵੇ ਉਹ। ਅੱਜ ਜਿਵੇਂ ਸਵੇਰੇ ਆ ਕੇ, ਕਿਉਂਕਿ ਰਾਤ ਵੀ ਮੀਂਹ ਆਇਆ, ਕੱਲ੍ਹ ਵੀ ਮੀਂਹ ਆਇਆ, ਜਦੋਂ ਅਸੀਂ ਦਫ਼ਤਰ ਤੋਂ ਜਾ ਵੜੇ ਉਸ ਤੋਂ ਬਾਅਦ, ਤੇ ਅਸੀਂ ਅੱਜ ਆ ਕੇ ਖੋਲ੍ਹ ਕੇ ਜਦੋਂ ਮੈਂ ਉੱਧਰਲੀ ਉਹ ਲਾਈਟ ਜਗਾਈ ਸੀ, ਉੱਥੇ ਹੀ ਲੱਗੀ ਹੋਈ ਹੈ ਉਹਦੇ ਥੱਲੇ, ਉਹ ਜਗਾਈ ਤਾਂ ਮੇਰਾ ਉੱਧਰ ਧਿਆਨ ਗਿਆ ਵੀ ਉਹ ਅੱਜ ਜ਼ਿਆਦਾ ਥਾਂ ਛੱਡੀ ਹੋਈ ਹੈ, ਮਤਲਬ ਪਿੱਛੇ ਹੱਥ ਜਾ ਵੜੇ ਬੰਦੇ ਦਾ।
ਠੀਕ ਹੈ।
ਉਦੋਂ ਮੈਂ ਆਉਂਦੇ ਹੀ ਨਾਲ ਦੀ ਨਾਲ ਆ ਡਿਸਾਈਡ ਕਰਦਾ, ਮੈਂ ਜਿਵੇਂ ਬੰਦੇ ਇੱਥੇ ਕੰਮ ਕਰ ਰਹੇ ਸੀ, ਮੈਂ ਸਾਰੇ ਉੱਠ ਕੇ ਬਾਹਰ ਚੱਲੋ, ਦਫ਼ਤਰ 'ਚ ਅਜੇ ਕੋਈ ਨਹੀਂ ਬੈਠੂਗਾ, ਨੁਕਸਾਨ ਹੋ ਸਕਦਾ ਆਪਣਾ। ਅਸੀਂ ਉਸ ਤੋਂ ਬਾਅਦ ਨਾਲ ਦੀ ਨਾਲ ਲਿਖ ਕੇ ਐਸਡੀਓ ਸਾਹਿਬ ਦੇ ਧਿਆਨ 'ਚ ਲਿਆਇਆ ਵੀ ਇੱਥੋਂ ਇਹ ਰਿਸਕ ਹੈ ਤੇ ਕਿਸੇ ਬੰਦੇ ਦਾ ਨੁਕਸਾਨ ਹੋ ਸਕਦਾ ਹੈ, ਇਹਦਾ ਸੋਲੂਸ਼ਨ ਕੀਤਾ ਜਾਵੇ। ਅਸੀਂ ਰਿਟਨ 'ਚ ਗਰੋਵਰ ਸਾਹਿਬ ਨੂੰ, ਰਾਜੀਵ ਗਰੋਵਰ ਨੂੰ, ਐਸਡੀਓ ਸਾਹਿਬ ਨੂੰ ਰਿਟਨ 'ਚ ਦੇ ਦਿੱਤਾ ਸੀਗਾ।
ਠੀਕ ਹੈ।
ਮੈਂ ਆਹ ਚੀਜ਼ ਉੱਧਰ 1 ਨੰਬਰ 'ਚ ਦੇਣ ਲਈ ਗਿਆ ਹੋਇਆ ਸੀਗਾ ਸਾਹਿਬ ਨੂੰ, ਉੱਥੇ ਬੈਠਾ ਉਹਨਾਂ ਨੂੰ ਸਾਰੇ ਸਮਝਾ ਰਿਹਾ ਸੀ ਵੀ ਕੀ ਹਾਲਾਤ ਹੈ। ਇੰਨੇ 'ਚ ਮੈਨੂੰ ਪਿੱਛੋਂ ਫੋਨ ਆਉਂਦਾ ਵੀ ਸਾਹਿਬ, ਉਹ ਡਿੱਗ ਪਈ ਹੈ।
ਠੀਕ ਹੈ।
ਤੇ ਇੱਥੇ ਜਿਹੜੇ ਬੰਦੇ ਸੀਗੇ, ਇੱਥੇ ਸਾਰੇ ਬੰਦੇ ਇੱਥੇ ਸੀਗੇ, ਇਹਦੇ ਵਿੱਚ ਕੋਈ ਨਹੀਂ ਕੰਮ ਕਰ ਰਿਹਾ ਸੀ। ਮੈਂ ਦਫ਼ਤਰ 'ਚ ਇੱਧਰ ਨਹੀਂ ਬਹਿਣਾ, ਇੱਧਰ ਬੈਠ ਕੇ ਕੰਮ ਕਰ ਰਹੇ ਸੀਗੇ।
ਵੈਸੇ ਇੱਧਰ ਕਿਹੜੇ ਕਿਹੜੇ ਬੰਦੇ ਬਹਿੰਦੇ ਆ ਵੈਸੇ ਡਿਊਟੀ ਤੇ, ਕੀ ਕੀ ਨਾਮ ਆ?
ਇੱਧਰ ਆ ਜਿਹੜੀ ਸੀਟ ਆ ਮੇਰੀ ਹੈ, ਮੈਂ ਮਤਲਬ ਆ ਰਿਹਾ ਇੱਥੇ ਮਾਲ ਲੇਖਾਕਾਰ।
ਠੀਕ ਹੈ, ਠੀਕ ਹੈ।
ਇੱਥੇ ਵਿਕੇਂਦਰ ਭਾਟੀ ਬੰਦਾ, ਕਲਰਕ ਹੈ ਮੁੰਡਾ, ਠੀਕ ਹੈ, ਉਹ ਇੱਥੇ ਮਤਲਬ ਪੀਸੀ ਨਾਲ ਡੀਲ ਕਰਦਾ।
ਠੀਕ ਹੈ।
ਉਧਰ ਯੂਡੀਸੀ ਬੰਦਾ ਮੁੰਡਾ ਸੰਦੇਸ਼ ਕੁਮਾਰ।
ਮਤਲਬ ਤਿੰਨ ਬੰਦੇ ਬਹਿੰਦੇ ਆ ਇੱਥੇ।
ਤਿੰਨ ਬੰਦੇ ਅਸੀਂ ਇੱਥੇ ਬੈਠੇ ਹਾਂ, ਜਿਹੜੇ ਮੇਨਲੀ ਰੈਵਨਿਊ ਨਾਲ ਜਿਹੜੇ ਮੇਨ ਡੀਲ ਕਰਦੇ ਆ, ਅਸੀਂ ਤਿੰਨੋਂ ਬੰਦੇ ਇੱਥੇ ਹੀ ਬਹਿੰਦੇ ਹਾਂ।
ਕੋਈ ਨੁਕਸਾਨ ਹੋਇਆ? ਨੁਕਸਾਨ ਕਿੰਨਾ ਕੁ ਹੋਇਆ ਫਿਰ ਮੌਕੇ ਤੇ ਵੇਖਿਆ ਜਾਵੇ ਤਾਂ ਆਪਾਂ ਜਿਵੇਂ?
ਨੁਕਸਾਨ ਤਾਂ ਸਾਰਾ ਨੁਕਸਾਨ ਹੀ ਹੈ ਜੀ। ਹੁਣ ਸਭ ਤੋਂ ਵੱਡਾ ਨੁਕਸਾਨ ਤਾਂ ਜਾਨ ਦਾ ਹੈ।
ਠੀਕ ਹੈ।
ਜੇ ਅਸੀਂ ਇੱਥੇ ਬੈਠੇ ਹੁੰਦੇ ਤਾਂ ਹੋ ਸਕਦਾ ਵੀ ਆਪਣਾ ਕੋਈ ਨਜ਼ਰੀਆ ਹੀ ਹੋਰ ਹੁੰਦਾ ਤੇ ਇਸ ਟਾਈਮ ਆਪਾਂ ਕੋਈ ਹੋਰ ਕੰਮ ਲੱਗੇ ਹੁੰਦੇ, ਇਸ ਥਾਂ ਦੀ ਥਾਂ ਹਸਪੀਟਲ 'ਚ ਹੋਣਾ ਸੀਗਾ।
ਠੀਕ ਹੈ। ਹੁਣ ਮੰਗ ਕੀ ਕਰਦੇ ਹੋ ਜਿਸ ਨਾਲ ਬਿਲਡਿੰਗ
ਉਹ ਤਾਂ ਬਿਲਡਿੰਗ ਹੈ ਨਹੀਂ, ਤੁਸੀਂ ਇੱਧਰੋਂ ਵੇਖੋਗੇ ਸਾਰੀ ਬਿਲਡਿੰਗ ਖਰਾਬ ਹੋਈ ਪਈ ਹੈ।
ਠੀਕ ਹੈ।
ਜਿਹੜੀ ਕੰਧਾਂ ਹੈ ਅੰਦਰੋਂ ਬਾਹਰ ਆਈਆਂ ਪਈਆਂ ਮਤਲਬ, ਤੇ ਇੱਥੇ ਬਹਿ ਕੇ ਕੰਮ ਹੀ ਨਹੀਂ ਕੀਤਾ ਜਾ ਸਕਦਾ।
ਠੀਕ ਹੈ।
ਉੱਤੋਂ ਛੱਤ ਹੈ, ਛੱਤ ਦੇ ਥਾਂ ਸਾਰੀ ਥਾਂ ਛੱਡਿਆ ਹੋਇਆ।
ਕੋਈ ਉੱਚ ਅਧਿਕਾਰੀ ਆਏ ਸੀ ਅੱਜ?
ਹੁਣ ਐਕਸ਼ਨ ਸਾਹਿਬ ਇੱਥੇ ਮਤਲਬ ਐਸਡੀਓ ਸਾਹਿਬ ਇੱਕ ਨੰਬਰ ਤੋਂ ਵੇਖ ਕੇ ਗਏ ਹੈ ਹੁਣੇ, ਤੇ ਹਲੇ ਉਹਨਾਂ ਦਾ ਸਾਨੂੰ ਕੋਈ ਫੀਡਬੈਕ ਆਇਆ ਨਹੀਂਗਾ ਵੀ ਅੱਗੇ ਕੀ ਐਕਸ਼ਨ ਲੈ ਰਹੇ ਆ। ਉਹ ਤੁਸੀਂ ਉਹਨਾਂ ਨਾਲ ਤਾਲਮੇਲ ਕਰ ਸਕਦੇ ਹੋ, ਅਸੀਂ ਲੈ ਜਾਵਾਂਗੇ ਉਹਨਾਂ ਕੋਲ।
ਪਬਲਿਕ ਕਿੰਨੀ ਕੁ ਆਉਂਦੀ ਹੈ ਤੁਹਾਡੇ ਕੋਲ?
ਕੀ ਮੰਨਿਆ ਜਾਏਗਾ ਇਹ ਅਨਸੇਫ ਹੈ ਕਰਮਚਾਰੀਆਂ ਲਈ?
ਕਰਮਚਾਰੀਆਂ ਲਈ ਬਿਲਕੁਲ ਅਨਸੇਫ ਹੈ ਜੀ। ਹੁਣ ਤੁਹਾਡੇ ਸਾਹਮਣੇ ਹੈ ਜੀ, ਆਪਾਂ ਕਿਵੇਂ ਇਹਨੂੰ ਸੇਫ ਕਹਿ ਸਕਦੇ ਹਾਂ?
ਇੱਥੇ ਪਬਲਿਕ ਕਿੰਨੀ ਕੁ ਆਉਂਦੀ ਹੈ ਤੁਹਾਡੇ ਕੋਲ ਜੀ?
ਪਬਲਿਕ ਜੀ ਜੋ ਵੀ ਇੱਥੇ ਰੈਵਨਿਊ ਸੈਕਸ਼ਨ ਦੇ ਵਿੱਚ ਆਊਗਾ ਉਹ ਮੇਰੇ ਕੋਲ ਆਊਗਾ ਹੀ ਆਊਗਾ।
ਠੀਕ ਹੈ।
ਜੇ ਕੰਜ਼ਿਊਮਰ ਦਿਨ ਦੇ ਵਿੱਚ 100 ਬੰਦੇ ਇੱਥੇ ਵਿਜ਼ਿਟ ਕੀਤੇ ਹੈ ਤਾਂ ਉਹ 100 ਦੇ 100 ਬੰਦੇ ਇੱਕ ਵਾਰੀ ਮੇਰੇ ਕੋਲ ਇੱਥੇ ਆ ਕੇ ਜਾਣਗੇ ਹੀ ਜਾਣਗੇ।
ਤੇ ਹੁਣ ਹਾਦਸੇ ਨੂੰ ਲੈ ਕੇ ਕਰਮਚਾਰੀਆਂ ਵੱਲੋਂ ਕੀ ਫੈਸਲਾ ਲਿਆ ਗਿਆ ਸਾਂਝੇ ਤੌਰ ਤੇ?
ਕਿਉਂਕਿ ਕੱਲ
ਸਾਡਾ ਸਾਂਝਾ ਫੈਸਲਾ ਆਹੀ ਹੈ ਜੀ ਵੀ ਸਭ ਤੋਂ ਮੇਨ ਜਾਨ ਪਿਆਰੀ ਹੈ ਤੇ ਇਹਦੇ ਲਈ ਇਸ ਬਿਲਡਿੰਗ 'ਚ ਬਹਿ ਕੇ ਅਸੀਂ ਕੰਮ ਨਹੀਂ ਕਰਾਂਗੇ ਇਸ ਆਫਿਸ ਦੇ ਵਿੱਚ।
ਠੀਕ।
ਠੀਕ ਹੈ, ਕਿਉਂਕਿ
ਕੱਲ੍ਹ ਹੀ ਹਾਦਸਾ ਵਾਪਰਿਆ ਤੇ ਉਸੇ ਦੇ ਲੱਗਦੇ ਅਸੀਂ ਕੱਲ ਵੀ ਧਿਆਨ 'ਚ ਲਿਆਏ ਸੀ ਵੀ ਇੱਧਰ ਵੀ ਆ ਚੀਜ਼ ਹੋ ਸਕਦੀ ਹੈ, ਰਿਸਕ ਤੇ ਹੀ ਹੈ, ਕਿਉਂਕਿ ਬਾਰਿਸ਼ ਹੋ ਰਹੀ ਹੈ ਤੇ ਬਾਰਿਸ਼ ਤੋਂ ਥੋੜੀ ਥੋੜੀ ਥਾਂ ਪਹਿਲਾਂ ਹੀ ਛੱਡ ਰਹੀ ਸੀ ਆ ਚੀਜ਼।
ਠੀਕ। ਕੀ ਹੈ ਜੀ ਤੁਹਾਡਾ?
ਮੇਰਾ ਨਾਮ ਨਿਤਾਸ਼ਾ ਹੈ।
ਕੀ ਕੰਮ ਕਰਦੇ ਹੋ ਜੀ ਤੁਸੀਂ 3 ਨੰਬਰ ਡਿਵੀਜ਼ਨ?
ਮੈਂ ਬਤੌਰ ਕਲਰਕ ਕੰਮ ਕਰਦੀ ਹਾਂ ਸਬ ਡਿਵੀਜ਼ਨ ਨੰਬਰ 3 ਦੇ ਵਿੱਚ।
ਮੈਡਮ, ਕਿਸ ਤਰ੍ਹਾਂ ਦਾ ਹਾਦਸਾ ਹੋਇਆ ਸੀ ਇੱਥੇ?
ਸਰ, ਮੈਂ ਬੈਠ ਕੇ ਉੱਥੇ ਆਪਦਾ ਕੰਮ ਕਰ ਰਹੀ ਸੀ, ਲੈਪਟੋਪ 'ਤੇ ਆਪਦਾ ਕੰਮ 'ਚ ਬਿਜ਼ੀ ਸੀ। ਫਿਰ ਮੈਨੂੰ ਅੰਦਰੋਂ ਥੋੜ੍ਹੀ ਆਵਾਜ਼ਾਂ ਆਉਣ ਲੱਗ ਗਈਆਂ ਨਾਲ ਵਾਲੇ ਕਮਰੇ 'ਚੋਂ ਅਤੇ ਮੈਂ ਪੁੱਛਿਆ ਨਾਲ ਵਾਲੇ ਸਰ ਨੂੰ ਕਿ ਅੰਦਰ ਕੋਈ ਹੈਗਾ?
ਹੂੰ ਹੂੰ
ਕਹਿੰਦੇ ਨਹੀਂ, ਕੋਈ ਨਹੀਂ ਹੈਗਾ ਅੰਦਰ ਤਾਂ। ਅਤੇ ਫਿਰ ਇੱਕੋ ਦਮ ਇੰਨੀ ਜਿਵੇਂ ਸੈਲਾਬ ਆਉਂਦੀ ਹੈ ਜਾਂ ਸੁਨਾਮੀ ਆਉਂਦੀ ਹੋਵੇ, ਇੰਨੀ ਮਿੱਟੀ ਉੱਡੀ, ਇੰਨਾ ਹਨੇਰਾ ਆਇਆ ਅਤੇ ਮੈਨੂੰ ਮਤਲਬ ਐਂ ਲੱਗਿਆ ਕਿ ਛੱਤ ਹੀ ਨੀਚੇ ਆ ਗਈ ਨਾਲ ਵਾਲੇ ਰੂਮ ਦੀ।
ਹੂੰ ਹੂੰ।
ਅਤੇ ਮੇਰੀ ਲੱਤਾਂ ਕੰਬਣ ਲੱਗ ਗਈਆਂ, ਮੈਂ ਚੀਕ ਮਾਰੀ ਅਤੇ ਮੈਂ ਡਰ ਗਈ। ਫਿਰ ਸਰ ਮੈਨੂੰ ਲੈ ਕੇ ਬਾਹਰ ਆਏ, ਮੈਨੂੰ ਪਤਾ ਨਹੀਂ ਲੱਗਿਆ ਕੀ ਹੋਇਆ ਮੇਰੇ ਨਾਲ। ਉਹਨਾਂ ਨੇ ਮੈਨੂੰ ਪਾਣੀ ਪਿਆਇਆ, ਰਿਲੈਕਸ ਹੋਈ, ਪਰ ਉੱਥੇ ਜਾਣ ਵਾਲਾ ਹਾਲ ਨਹੀਂ ਹੈ ਹੁਣ। ਅੰਦਰ ਬੈਠ ਕੇ ਕੰਮ ਕਰਨ ਵਾਲੀ ਕੋਈ ਹਾਲਾਤ ਨਹੀਂ ਹੈ।
ਕੀ ਅੱਜ ਜਿਸ ਤਰ੍ਹਾਂ ਹਾਦਸਾ ਹੋਇਆ, ਤੁਸੀਂ ਮੰਨਦੇ ਹੋ ਜਾਨਾਂ ਬਚ ਗਈਆਂ ਇਸ ਹਿਸਾਬ ਨਾਲ?
ਹਾਂਜੀ, ਜਾਨ ਬਚੀ ਹੈ ਜੀ, ਜਾਨਾਂ ਬਚੀਆਂ। ਜੇ ਕੋਈ ਉੱਥੇ ਤਿੰਨ ਜਣੇ ਬੈਠਦੇ ਆ ਉਸ ਰੂਮ ਦੇ ਵਿੱਚ ਅਤੇ ਸਰ ਡਿਵੀਜ਼ਨ ਗਏ ਹੋਏ ਸੀਗੇ, ਜੇ ਉਹ ਉੱਥੇ ਬੈਠੇ ਹੁੰਦੇ ਤਾਂ ਫਿਰ ਆਪਾਂ ਨਹੀਂ ਸੋਚ ਹੀ ਸਕਦੇ ਹਾਂ ਕਿ ਕੀ ਹਾਲ ਹੋਣਾ ਸੀ। ਤੁਸੀਂ ਦੇਖ ਸਕਦੇ ਹੋ ਕਮਰੇ ਦੀ ਹਾਲਤ ਕਿਵੇਂ। ਨਹੀਂ ਸਰ।
ਚਲੋ।